ਸੰਗਤ ਜਿਹੜੀ ਹੈ ਉਹ ਦਸਵੇਂ ਪਾਤਸ਼ਾਹੀ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅ, ਸ਼ਹੀਦੀ ਜਿਹੜੇ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਪੁੱਤਰ ਜਿਨ੍ਹਾਂ ਨੂੰ ਅੱਜ ਦੇ ਦਿਨ ਮੁਗਲ ਰਾਜੇ ਵੱਲੋਂ ਦੀਵਾਰ ਦੇ ਵਿੱਚ ਅ, ਚੁਣਵਾਇਆ ਗਿਆ ਸੀ। ਸੀ ਜਿਸ ਤੋਂ ਬਾਅਦ ਮੋਤੀ ਰਾਮ ਮਹਿਰਾ ਵੱਲੋਂ ਉਹਨਾਂ ਨੂੰ ਦੁੱਧ ਦੀ ਸੇਵਾ ਜਿਹੜੀ ਹੈ ਉਹ ਕੀਤੀ ਗਈ ਸੀ, ਜਿਸ ਨੂੰ ਵੇਖਦੇ ਹੋਏ ਸੰਗਤ ਜਿਹੜੀ ਹੈ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਦੇ ਦਿਨ ਸ਼ਹੀਦਾਂ ਨੂੰ ਸ਼ਹਾਦਤ ਦੇ ਵਾਸਤੇ ਅ, ਹਰ ਇੱਕ ਥਾਂ ਤੇ ਦੁੱਧ ਦਾ ਲੰਗਰ ਲਾਉਂਦੀ ਹੈ ਤੇ
ਉਹਨਾਂ ਨੂੰ ਜਦੋਂ ਸ਼ਹਾਦਤ ਉਹਨਾਂ ਦੀ ਕ- ਮੁਕੱਰਰ ਕਰ ਦਿੱਤੀ ਗਈ, ਉਹਨਾਂ ਨੂੰ ਦੋ ਦਿਨ ਪੇਸ਼ੀ ਹੁੰਦੀ ਰਹੀ। ਉਹ ਦੋ ਦਿਨ ਪੇਸ਼ੀ ਦੇ ਦੌਰਾਨ ਉਹ ਝੁਕੇ ਨਹੀਂ, ਡੋਲੇ ਨਹੀਂ।
ਸਹਿਜ ਕਿੱਥੇ ਆ? ਸਹਿਜ ਬੁਲਾਇਆ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਜਿੱਦਾਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਉਹ ਦਿਨ ਹੈ ਜਿਸ ਦਿਨ ਨੂੰ ਸਾਰੇ ਦੇ ਸਾਰੇ ਲੋਕ ਜਿਹੜੇ ਨੇ, ਸਾਰੀ ਦੀ ਸਾਰੀ ਸੰਗਤ ਜਿਹੜੀ ਹੈ ਉਹ ਦਸਵੇਂ ਪਾਤਸ਼ਾਹੀ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅ, ਸ਼ਹੀਦੀ ਜਿਹੜੇ ਉਹਨਾਂ ਦੀ ਗੱਲ ਕਰੀਏ, ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਪੁੱਤਰ ਜਿਨ੍ਹਾਂ ਨੂੰ ਅੱਜ ਦੇ ਦਿਨ ਮੁਗਲ ਰਾਜੇ ਵੱਲੋਂ ਦੀਵਾਰ ਦੇ ਵਿੱਚ ਅ, ਚੁਣਵਾਇਆ ਗਿਆ ਸੀ, ਉਹ ਸ਼ਹੀਦਾਂ ਨੂੰ ਯਾਦ ਕਰਦੇ ਹੋਏ, ਉਹ ਸ਼ਹੀਦਾਂ ਨੂੰ ਅ, ਸ਼ਹਾਦਤ ਦੇ ਵਾਸਤੇ ਸੰਗਤ ਜਿਹੜੀ ਹੈ ਉਹ ਏਦਾਂ ਦੁੱਧ ਦੇ ਜਿਹੜੇ ਲੰਗਰ ਦੀ ਗੱਲ ਕਰੀਏ ਤਾਂ ਉਹ ਲਗਾਉਂਦੀ ਹੈ। ਦੱਸਿਆ ਜਾਂਦਾ ਹੈ ਕਿ ਇਹਦੇ ਇਤਿਹਾਸ ਦੀ ਜੇ ਗੱਲ ਕਰੀਏ ਤਾਂ ਦੱਸਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸੁਪੁੱਤਰ ਸਨ ਤੇ ਦੋ ਜਿਹੜੇ ਵੱਡੇ ਪੁੱਤਰ ਸਨ, ਦੋ ਜਿਹੜੇ ਵੱਡੇ ਸਾਹਿਬਜ਼ਾਦੇ ਸਨ, ਉਹ ਚਮਕੌਰ ਗੜੀ ਦੇ ਵਿੱਚ ਜੰਗ ਦੇ ਦੌਰਾਨ ਸ਼ਹੀਦ ਹੋ ਹੋ- ਹੋ ਗਏ ਸਨ ਤੇ ਉਸ ਤੋਂ ਬਾਅਦ ਜਿਹੜੇ ਦੋ ਅ, ਛੋਟੇ ਸਾਹਿਬਜ਼ਾਦੇ ਸਨ ਉਹਨਾਂ ਨੂੰ ਮੁਗਲ ਅ, ਰਾਜਾ ਵੱਲੋਂ ਅ, ਠੰਡੀ ਅ, ਜਿਹੜੀ ਗੱਲ ਕਰੀਏ ਤਾਂ ਅ, ਠੰਡੀ ਅ, ਜੇਲ੍ਹ ਦੇ ਵਿੱਚ ਉਹਨਾਂ ਨੂੰ ਕੈਦ ਕਰ- ਅ, ਕੀਤਾ ਗਿਆ ਸੀ, ਜਿਸ ਤੋਂ ਬਾਅਦ ਮੋਤੀ ਰਾਮ ਮਹਿਰਾ ਵੱਲੋਂ ਉਹਨਾਂ ਨੂੰ ਦੁੱਧ ਦੀ ਸੇਵਾ ਜਿਹੜੀ ਹੈ ਉਹ ਕੀਤੀ ਗਈ ਸੀ, ਜਿਸ ਨੂੰ ਵੇਖਦੇ ਹੋਏ ਸੰਗਤ ਜਿਹੜੀ ਹੈ ਲੱਖਾਂ ਦੀ ਤਾਦਾਦ ਦੇ ਵਿੱਚ ਅੱਜ ਦੇ ਦਿਨ ਸ਼ਹੀਦਾਂ ਨੂੰ ਸ਼ਹਾਦਤ ਦੇ ਵਾਸਤੇ ਅ, ਹਰ ਇੱਕ ਥਾਂ ਤੇ ਦੁੱਧ ਦਾ ਲੰਗਰ ਲਾਉਂਦੀ ਹੈ। ਤੇ ਇੱਥੇ ਵੇਖ ਸਕਦੇ ਹੋ ਸਾਡੇ ਨਾਲ ਇੱਥੇ ਅ, ਸੰਗਤ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਅੱਜ ਇੱਕ ਸ਼ਹੀਦੀ ਦਿਹਾੜਾ ਹੈ, ਇਹਦੇ ਬਾਰੇ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਸ਼ਹੀਦ ਕੀਤੇ ਗਏ ਸਨ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਜੋ ਕਿ ਉਹਨਾਂ ਨੂੰ ਜਦੋਂ ਸ਼ਹਾਦਤ ਉਹਨਾਂ ਦੀ ਕ- ਮੁਕੱਰਰ ਕਰ ਦਿੱਤੀ ਗਈ, ਉਹਨਾਂ ਨੂੰ ਦੋ ਦਿਨ ਪੇਸ਼ੀ ਹੁੰਦੀ ਰਹੀ। ਉਹ ਦੋ ਦਿਨ ਪੇਸ਼ੀ ਦੇ ਦੌਰਾਨ ਉਹ ਝੁਕੇ ਨਹੀਂ, ਡੋਲੇ ਨਹੀਂ। ਇਹ ਸਿਦਕ ਸੀਗਾ ਪਾਤਸ਼ਾਹ ਦੇ ਸਾਹਿਬਜ਼ਾਦਿਆਂ 'ਚ, ਜੋ ਕਿ ਅੱਜ ਸਾਡੇ ਸਾਰਿਆਂ ਵਿੱਚ ਹੋਣਾ ਚਾਹੀਦਾ ਹੈ, ਕਿਉਂਕਿ ਧੰਨ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਧੰਨ ਉਹਨਾਂ ਦੇ ਮਾਤਾ ਗੁਜਰ ਕੌਰ ਜੀ, ਜੋ ਕਿ ਜਦੋਂ ਗੰਗੂ ਉਹਨਾਂ ਨੂੰ ਧੋਖੇ ਦੇ ਨਾਲ ਲੈ ਜਾਂਦਾ ਹੈ ਤੇ ਫਿਰ ਜਾ ਕੇ ਜੋ ਸਾਰੀ ਸ਼ਹਾਦਤ ਦਾ ਇਹ ਸਫ਼ਰ ਚੱਲਦਾ ਹੈ, ਸ਼ਹੀਦੀ ਦਿਹਾੜੇ ਮਨਾਉਂਦੀਆਂ ਨੇ ਸੰਗਤ। ਇਹ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜੋ ਦੁੱਧ ਦੀ ਸੇਵਾ ਕੀਤੀ ਸੀ, ਇਹ ਸਾਰੇ ਵੀਰ ਜੋ ਲੋਕ ਭਲਾਈ ਸੇਵਾ ਸੁਸਾਇਟੀ ਵੱਲੋਂ ਇਹਨਾਂ ਨੇ ਉਪਰਾਲਾ ਕੀਤਾ ਕਿ ਅਸੀਂ ਵੀ ਉਸ ਸੇਵਾ ਵਿੱਚ ਥੋੜ੍ਹਾ ਯੋਗਦਾਨ ਪਾਈਏ ਤੇ ਇਹਨਾਂ ਵੀਰਾਂ ਦਾ ਵੀ ਸ਼ਲਾਘਾਯੋਗ ਕਦਮ ਆ।
ਜੀ।
ਤੋ ਇਹ ਸਾਰਾ ਮਹਾਰਾਜ ਦੇ ਚਰਨਾਂ ਦੇ ਵਿੱਚ ਸਮਰਪਣ ਸ਼ਰਧਾਂਜਲੀ ਆ ਕਿ ਸੰਗਤਾਂ ਨੂੰ ਦੁੱਧ ਪਿਆਇਆ ਜਾ ਰਿਹਾ ਹੈ। ਇਹ ਸਾਰਿਆਂ ਨੂੰ ਅਸੀਂ ਮਹਾਰਾਜ ਦੇ, ਜਿਸ ਤਰ੍ਹਾਂ ਮਾਤਾ ਜੀ ਨੇ, ਸਾਹਿਬਜ਼ਾਦੇ ਨੇ, ਜਿਸ ਤਰ੍ਹਾਂ ਉਹਨਾਂ ਨੂੰ ਉਦਣ ਦੁੱਧ ਪਿਆਇਆ ਗਿਆ, ਦੋ ਦਿਨ ਉਹਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਜੋ ਉਹਦੇ ਕੋਲ ਸੀਗਾ ਸਭ ਨਿਛਾਵਰ ਕਰ ਦਿੱਤਾ, ਕੌਮ ਦੇ ਲੇਖੇ ਲਾ ਦਿੱਤਾ। ਤੇ ਇਹ ਸਾਨੂੰ ਇਹੀ ਪ੍ਰੇਰਨਾ ਦਿੰਦੇ ਹਨ ਕਿ ਸਾਨੂੰ ਵੀ ਸਿੱਖੀ ਸਿਦਕ ਦੇ ਸਿਧਾਂਤ ਤੇ ਚੱਲਣਾ ਚਾਹੀਦਾ ਹੈ, ਗੁਰੂ ਪਾਤਸ਼ਾਹ ਦੇ ਕਹਿਣੀ ਰਹਿਣੀ ਤੇ ਚੱਲਣਾ ਚਾਹੀਦਾ ਹੈ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਹੈ। ਜੋ ਕਿ ਅੱਜ ਦੇ ਦਿਨ ਉਹਨਾਂ ਦੀ ਸ਼ਹਾਦਤ ਹੋਈ, ਨੀਹਾਂ 'ਚ ਚਿੰਨ੍ਹ ਦਿੱਤੇ ਗਏ, ਉਹਦੇ ਬਾਵਜੂਦ ਵੀ ਜਦੋਂ ਉਹਨਾਂ ਦੇ ਸਵਾਸ ਨਹੀਂ ਨਿਕਲੇ, ਫਿਰ ਉਹਨਾਂ ਨੂੰ ਉਹਨਾਂ ਜਨਾਹ ਕਰ ਦਿੱਤਾ ਗਿਆ, ਕਤਲ ਕਰ ਦਿੱਤਾ ਗਿਆ। ਤੇ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਗਾਇਆ ਗਿਆ ਹੈ ਤੇ ਸੰਗਤਾਂ ਬੜੇ ਹੀ ਪਿਆਰ ਦੇ ਨਾਲ ਛਕਦੀਆਂ ਨੇ ਤੇ ਨਾਲ ਸਾਹਿਬਜ਼ਾਦਿਆਂ ਨੂੰ ਯਾਦ ਕਰਦੀਆਂ ਨੇ ਤੇ ਮਾਤਾ ਜੀ ਨੂੰ ਵੀ ਉਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੀਆਂ ਨੇ।
ਇਹ ਕਿਹੜੇ ਰਾਜੇ ਵੱਲੋਂ, ਜੇ ਗੱਲ ਕਰੀਏ ਤਾਂ ਇਹ ਕਿਹੜੇ ਰਾਜੇ ਵੱਲੋਂ ਜਿਹੜਾ ਹੈ ਐਦਾਂ ਦੀ ਗੁਸ਼- ਅ, ਦੁਸ਼ਕਰਮ ਜਿਹੜਾ ਹੈ ਉਹ ਕੀਤਾ ਗਿਆ ਸੀ ਅ, ਛੋਟੇ ਸਾਹਿਬਜ਼ਾਦਾ ਜੀ ਦੇ ਨਾਲ?
ਇਹ ਸੂਬਾ ਸਰਹੰਦ ਜੀ, ਇਹ ਫਤਿਹਗੜ੍ਹ ਸਾਹਿਬ ਇਹ ਸਾਰਾ ਕੁਝ ਵਾਪਰਿਆ, ਜੋ ਕਿ ਉਹ ਕਹਿੰਦਾ ਸੀਗਾ ਕਿ ਮੈਂ ਸਭ ਕੁਝ ਖਤਮ ਕਰ ਦਾਂਗਾ। ਤੇ ਉਹ ਫਿਰ ਅੱਜ ਵੀ ਦੇਖੋ, ਜਿੰਨੇ ਵੀ ਉੱਥੇ ਸਾਹਿਬਜ਼ਾਦੇ ਨੇ, ਸਾਰੀ ਸੰਗਤ ਜਾਂਦੀ ਨੇ ਉੱਥੇ ਸ਼ਹਾ- ਸ਼ਹਾਦਤਾਂ ਦਾ, ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦਾ, ਜੋ ਅੱਜ ਵੀ ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜਿਹਨੇ ਕਿਹਾ ਸੀ ਮੈਂ ਮੁਕਾ ਦਿਆਂਗਾ, ਖੁਰਾ ਖੋਜ ਕਰ ਦਿਆਂਗਾ ਸਿੱਖ ਕੌਮ ਦਾ, ਤੇ ਉਹ ਅੱਜ ਵੀ ਉੱਥੇ ਤੁਸੀਂ ਦੇਖ ਸਕਦੇ ਹੋ, ਲੱਖਾਂ ਦੀ ਕਰੋੜਾਂ ਦੀ ਤਾਦਾਦ 'ਚ ਸੰਗਤ ਜਾ ਕੇ ਸਜਦਾ ਕਰਦੀ ਹੈ ਤੇ ਗੁਰੂ ਚਰਨਾਂ ਦੇ ਵਿੱਚ ਪ੍ਰਣਾਮ ਕਰਦੀ ਹੈ, ਉਸ ਸਾਹਿਬਜ਼ਾਦਿਆਂ ਨੂੰ ਯਾਦ ਕਰਦੀ ਹੈ। ਸਾਹਿਬਜ਼ਾਦੇ ਸਦਾ ਲਈ ਸਾਡੇ ਦਿਲਾਂ ਵਿੱਚ ਜੀਵਤ ਨੇ, ਉਹ ਹਾਜ਼ਰ ਨੇ, ਅਸੀਂ ਉਹਨਾਂ ਨੂੰ ਹਾਜ਼ਰ ਹੀ ਮੰਨ ਕੇ ਚੱਲਦੇ ਹਾਂ। ਜਦੋਂ ਮਹਾਰਾਜ ਨੇ ਕਿਹਾ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਇਹ ਹਜ਼ਾਰਾਂ ਹੀ ਜਿਹੜੇ ਉਹਨਾਂ ਦੇ ਪੁੱਤਰ ਹੀ ਨੇ। ਅਸੀਂ ਉਹ ਮਹਾਰਾਜ ਦੇ ਚਰਨਾਂ 'ਚ ਸਜਦਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਸਿਰ ਤੇ ਇੱਦਾਂ ਹੀ ਹੱਥ ਰੱਖ ਕੇ ਸੇਵਾ ਲੈਂਦੇ ਰਹਿਣਾ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।